ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ amritpal singh ਦੇ ਵੱਲੋਂ MP ਦੇ ਅਹੁਦੇ ਵਜੋਂ ਸਹੁੰ ਹੈ ਜੋ ਚੁੱਕ ਲਈ ਗਈ ਹੈ। ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਵਿੱਚ amritpal singh ਨੇ ਸਹੁੰ ਚੁੱਕੀ ਹੈ। ਸੋ ਦੱਸ ਦਈਏ ਕਿ ਅੱਜ amritpal singh ਨੂੰ ਕੜੀ ਸੁਰੱਖਿਆ ਦੇ ਹੇਠ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ। 4 ਦਿਨਾਂ ਦੀ ਪੈਰੋਲ ਮਿਲੀ ਹੈ। ਸੋ ਦੱਸ ਦਈਏ ਕਿ ਅੱਜ amritpal singh ਨੇ ਸੰਸਦ ਦੇ ਵਿੱਚ ਸਹੁੰ ਚੁੱਕੀ ਹੈ। ਸੋ ਇਹ ਵੀ ਦੱਸ ਦਈਏ ਕਿ ਭਾਰੀ ਸੁਰੱਖਿਆ ਦੇ ਪਹਿਰੇ ਹੇਠ amritpal singh ਨੂੰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ। ਉਧਰ ਪਰਿਵਾਰ ਵੀ ਹੈ ਜੋ ਅੰਮ੍ਰਿਤਪਾਲ ਨੂੰ ਮਿਲਣ ਲਈ ਪਹੁੰਚ ਚੁੱਕਿਆ ਹੈ ਤੇ ਪਰਿਵਾਰ ਖਡੂਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਨੂੰ ਉਹਨਾਂ ਨੇ ਜਿਤਾਇਆ ਹੈ। ਸੋ ਦੱਸ ਦਈਏ ਕਿ ਸੰਸਦ ਪਹੁੰਚ ਕੇ MP amritpal singh ਨੇ ਆਪਣੇ ਅਹੁਦੇ ਦੀ ਸਹੁੰ ਚੁੱਕ ਲਈ ਹੈ। ਸੋ ਜੇਲ੍ਹ ਚੋਂ ਖਡੂਰ ਸਾਹਿਬ ਤੋਂ MP ਦੀ ਚੋਣ ਜਿੱਤੇ ਸਨ amritpal singh। ਜੀ ਹਾਂ, ਵੱਡੇ ਫਰਕ ਦੇ ਨਾਲ amritpal singh ਨੇ ਖਡੂਰ ਸਾਹਿਬ ਦੇ ਵਿੱਚ ਵੱਡੇ ਫਰਕ ਨਾਲ ਜਿੱਤ ਦਰਜ ਕੀਤੀ ਸੀ। ਸੋ ਅੱਜ ਉਹਨਾਂ ਦੇ ਵੱਲੋਂ MP ਦੇ ਅਹੁਦੇ ਦੇ ਵਜੋਂ ਸਹੁੰ ਹੈ ਜੋ ਚੁੱਕ ਲਈ ਗਈ ਹੈ ਤੇ ਉਧਰ ਪਰਿਵਾਰ ਦੇ ਵੱਲੋਂ ਲੋਕਾਂ ਦਾ, ਖਾਸ ਤੌਰ ਤੇ ਖਡੂਰ ਸਾਹਿਬ ਵਾਸੀਆਂ ਦਾ ਧੰਨਵਾਦ ਹੈ ਜੋ ਕੀਤਾ ਜਾ ਰਿਹਾ। ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ amritpal singh ਦੇ ਵੱਲੋਂ MP ਦੇ ਅਹੁਦੇ ਵਜੋਂ ਸਹੁੰ ਹੈ ਜੋ ਚੁੱਕ ਲਈ ਗਈ ਹੈ। ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਵਿੱਚ amritpal singh ਨੇ ਸਹੁੰ ਚੁੱਕੀ ਹੈ। ਸੋ ਦੱਸ ਦਈਏ ਕਿ ਅੱਜ amritpal singh ਨੂੰ ਕੜੀ ਸੁਰੱਖਿਆ ਦੇ ਹੇਠ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ। 4 ਦਿਨਾਂ ਦੀ ਪੈਰੋਲ ਮਿਲੀ ਹੈ। ਸੋ ਦੱਸ ਦਈਏ ਕਿ ਅੱਜ amritpal singh ਨੇ ਸੰਸਦ ਦੇ ਵਿੱਚ ਸਹੁੰ ਚੁੱਕੀ ਹੈ। ਸੋ ਇਹ ਵੀ ਦੱਸ ਦਈਏ ਕਿ ਭਾਰੀ ਸੁਰੱਖਿਆ ਦੇ ਪਹਿਰੇ ਹੇਠ amritpal singh ਨੂੰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ। ਉਧਰ ਪਰਿਵਾਰ ਵੀ ਹੈ ਜੋ ਅੰਮ੍ਰਿਤਪਾਲ ਨੂੰ ਮਿਲਣ ਲਈ ਪਹੁੰਚ ਚੁੱਕਿਆ ਹੈ ਤੇ ਪਰਿਵਾਰ ਖਡੂਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਨੂੰ ਉਹਨਾਂ ਨੇ ਜਿਤਾਇਆ ਹੈ। ਸੋ ਦੱਸ ਦਈਏ ਕਿ ਸੰਸਦ ਪਹੁੰਚ ਕੇ MP amritpal singh ਨੇ ਆਪਣੇ ਅਹੁਦੇ ਦੀ ਸਹੁੰ ਚੁੱਕ ਲਈ ਹੈ। ਸੋ ਜੇਲ੍ਹ ਚੋਂ ਖਡੂਰ ਸਾਹਿਬ ਤੋਂ MP ਦੀ ਚੋਣ ਜਿੱਤੇ ਸਨ amritpal singh। ਜੀ ਹਾਂ, ਵੱਡੇ ਫਰਕ ਦੇ ਨਾਲ amritpal singh ਨੇ ਖਡੂਰ ਸਾਹਿਬ ਦੇ ਵਿੱਚ ਵੱਡੇ ਫਰਕ ਨਾਲ ਜਿੱਤ ਦਰਜ ਕੀਤੀ ਸੀ। ਸੋ ਅੱਜ ਉਹਨਾਂ ਦੇ ਵੱਲੋਂ MP ਦੇ ਅਹੁਦੇ ਦੇ ਵਜੋਂ ਸਹੁੰ ਹੈ ਜੋ ਚੁੱਕ ਲਈ ਗਈ ਹੈ ਤੇ ਉਧਰ ਪਰਿਵਾਰ ਦੇ ਵੱਲੋਂ ਲੋਕਾਂ ਦਾ, ਖਾਸ ਤੌਰ ਤੇ ਖਡੂਰ ਸਾਹਿਬ ਵਾਸੀਆਂ ਦਾ ਧੰਨਵਾਦ ਹੈ ਜੋ ਕੀਤਾ ਜਾ ਰਿਹਾ। ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ amritpal singh ਦੇ ਵੱਲੋਂ MP ਦੇ ਅਹੁਦੇ ਵਜੋਂ ਸਹੁੰ ਹੈ ਜੋ ਚੁੱਕ ਲਈ ਗਈ ਹੈ। ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਵਿੱਚ amritpal singh ਨੇ ਸਹੁੰ ਚੁੱਕੀ ਹੈ। ਸੋ ਦੱਸ ਦਈਏ ਕਿ ਅੱਜ amritpal singh ਨੂੰ ਕੜੀ ਸੁਰੱਖਿਆ ਦੇ ਹੇਠ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ। 4 ਦਿਨਾਂ ਦੀ ਪੈਰੋਲ ਮਿਲੀ ਹੈ। ਸੋ ਦੱਸ ਦਈਏ ਕਿ ਅੱਜ amritpal singh ਨੇ ਸੰਸਦ ਦੇ ਵਿੱਚ ਸਹੁੰ ਚੁੱਕੀ ਹੈ। ਸੋ ਇਹ ਵੀ ਦੱਸ ਦਈਏ ਕਿ ਭਾਰੀ ਸੁਰੱਖਿਆ ਦੇ ਪਹਿਰੇ ਹੇਠ amritpal singh ਨੂੰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ ਸੀ। ਉਧਰ ਪਰਿਵਾਰ ਵੀ ਹੈ ਜੋ ਅੰਮ੍ਰਿਤਪਾਲ ਨੂੰ ਮਿਲਣ ਲਈ ਪਹੁੰਚ ਚੁੱਕਿਆ ਹੈ ਤੇ ਪਰਿਵਾਰ ਖਡੂਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਨੂੰ ਉਹਨਾਂ ਨੇ ਜਿਤਾਇਆ ਹੈ। ਸੋ ਦੱਸ ਦਈਏ ਕਿ ਸੰਸਦ ਪਹੁੰਚ ਕੇ MP amritpal singh ਨੇ ਆਪਣੇ ਅਹੁਦੇ ਦੀ ਸਹੁੰ ਚੁੱਕ ਲਈ ਹੈ। ਸੋ ਜੇਲ੍ਹ ਚੋਂ ਖਡੂਰ ਸਾਹਿਬ ਤੋਂ MP ਦੀ ਚੋਣ ਜਿੱਤੇ ਸਨ amritpal singh। ਜੀ ਹਾਂ, ਵੱਡੇ ਫਰਕ ਦੇ ਨਾਲ amritpal singh ਨੇ ਖਡੂਰ ਸਾਹਿਬ ਦੇ ਵਿੱਚ ਵੱਡੇ ਫਰਕ ਨਾਲ ਜਿੱਤ ਦਰਜ ਕੀਤੀ ਸੀ। ਸੋ ਅੱਜ ਉਹਨਾਂ ਦੇ ਵੱਲੋਂ MP ਦੇ ਅਹੁਦੇ ਦੇ ਵਜੋਂ ਸਹੁੰ ਹੈ ਜੋ ਚੁੱਕ ਲਈ ਗਈ ਹੈ ਤੇ ਉਧਰ ਪਰਿਵਾਰ ਦੇ ਵੱਲੋਂ ਲੋਕਾਂ ਦਾ, ਖਾਸ ਤੌਰ ਤੇ ਖਡੂਰ ਸਾਹਿਬ ਵਾਸੀਆਂ ਦਾ ਧੰਨਵਾਦ ਹੈ ਜੋ ਕੀਤਾ ਜਾ ਰਿਹਾ।